ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੁੱਦਾ ਸੀ ਇੱਕ, ਮੈਂ ਮਿਲਿਆ ਕਿਸੇ ਨੂੰ ਤੇ ਉਹਦੇ ਮੈਂ ਵਿਚਾਰ ਸੁਣੇ ਵੀ ਸਰਦਾਰਾਂ ਬਾਰੇ, ਖਾਸ ਕਰ ਸਾਡੀਆਂ ਪੱਗਾਂ ਬਾਰੇ ਬਹੁਤ ਮਾੜੇ ਸੀਗੇ। ਮੈਂ ਉਸ ਟਾਈਮ ਉਸ ਨੂੰ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਕਿਉਂਕਿ ਇੱਕ ਬੰਦੇ ਨੂੰ ਅਸੀਂ ਜਵਾਬ ਦੇ ਕੇ ਉਹਦੇ ਨਾਲ ਆਪਾਂ ਦੁਸ਼ਮਣੀ ਪੈਦਾ ਕਰ ਲੈਂਦੇ ਆਂ, ਉਹਨੂੰ ਸਗੋਂ ਸਾਡੇ ਤੋਂ ਨਫ਼ਰਤ ਹੋਊਗੀ। ਮਸਲਾ ਇਹ ਚੱਲਿਆ ਵੀ ਵੈਸੇ ਨਾਰਮਲੀ ਗੱਲ ਚੱਲੀ ਵੀ ਕਹਿੰਦਾ ਵੀ ਮੈਨੂੰ ਸਰਦਾਰ ਬੰਦੇ ਜਲੀਲ ਜਿਹੇ ਲੱਗਦੇ ਆ, ਹਨਾ, ਦਾੜ੍ਹੀਆਂ ਚੁੱਭਦੀਆਂ, ਮੁੱਛਾਂ ਮੈਨੂੰ ਹੋਰ ਤਰ੍ਹਾਂ ਲੱਗਦੀਆਂ, ਸਾਨੂੰ ਮਤਲਬ ਕਿ ਪਸੰਦ ਨਹੀਂ, ਹਨਾ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਵੀ ਜ਼ਲੀਲ ਉਹ ਲੋਕ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਆ ਕੇ ਖਾਣ ਡਏ ਨੇ, ਇੱਥੇ ਆ ਕੇ ਰਿਹਾਇਸ਼ ਕਰਨ ਡਏ ਨੇ, ਇੱਥੋਂ ਦੇ ਸਕੂਲਾਂ 'ਚ ਆਪਣੇ ਬੱਚੇ ਪੜ੍ਹਾਉਣ ਡਏ ਨੇ, ਭਾਵੇਂ ਕਿਸੇ ਵੀ ਪੰਜਾਬ ਦੇ ਬਾਹਰੋਂ ਸਟੇਟ ਤੋਂ ਆਏ ਹੋਣ, ਜਿਨ੍ਹਾਂ ਨੂੰ ਇੱਥੇ ਜਗ੍ਹਾ ਮਿਲੀ ਆ, ਰੁਜ਼ਗਾਰ ਮਿਲਿਆ ਵਾ, ਇੱਥੋਂ ਦਾ ਖਾਣ ਡੇ, ਇੱਥੋਂ ਦਾ ਪਹਿਨਣ ਡੇ, ਇੱਥੋਂ ਦਾ ਹੰਡਾਉਣ ਡੇ ਜੋ। ਜੇ ਇੰਨੀ ਅਣਖ ਆ ਤੇ ਤੁਸੀਂ ਆਪਣੇ ਉੱਥੇ ਸਟੇਟ 'ਚ ਜਾ ਕੇ, ਆਪਣੇ ਇਲਾਕੇ 'ਚ ਜਾ ਕੇ ਉੱਥੇ ਆਪਣੇ ਇਲਾਕੇ ਨਾਲ ਜੁੜੋ, ਉੱਥੇ ਆਪਣਾ ਰੁਜ਼ਗਾਰ ਕਮਾਓ, ਉੱਥੇ ਜਾ ਕੇ ਆਪਣੇ ਬੱਚੇ ਪੜ੍ਹਾਓ, ਉੱਥੇ ਹੀ ਰਵੋ। ਇੱਥੇ ਆਉਣ ਦੀ ਤੁਹਾਨੂੰ ਕੀ ਲੋੜ ਆ? ਜੇ ਸਾਡੇ ਨਾਲ ਨਫ਼ਰਤ ਕਰਨੀ ਆ ਤੇ ਸਾਡੇ 'ਚ ਵੀ ਦੂਣੀ ਨਫ਼ਰਤ ਆ, ਠੀਕ ਹੈ ਨਹੀਂ? ਕੁਝ ਲੋਕ ਹੋਣਗੇ ਵੀ ਕਹਿੰਦੇ ਹੋਣਗੇ ਵੀ ਨਹੀਂ, ਅਸੀਂ ਇਸ ਤਰ੍ਹਾਂ ਦੇ ਨਹੀਂ ਗੇ। ਮੇਰੀ ਸੋਚਣੀ ਇਹੋ ਆ, ਕਿਉਂਕਿ ਤੁਹਾਡਾ ਵਜੂਦ ਸਾਡੇ ਨਾਲ ਆ, ਸਾਡਾ ਵਜੂਦ ਤੁਹਾਡੇ ਨਾਲ ਨਹੀਂ ਆ। ਸਾਡੇ ਕੋਲ ਤੁਸੀਂ ਆਏ ਜੋ, ਸਾਡੇ ਪੰਜਾਬ 'ਚ ਆਏ ਜੋ, ਪੰਜਾਬ ਦਾ ਰਹਿ ਕੇ, ਖਾ ਕੇ, ਪੀ ਕੇ ਤੁਸੀਂ ਸਰਦਾਰਾਂ ਨੂੰ ਤੁਸੀਂ ਮਾੜਾ ਕਹਿੰਦੇ, ਲਾਹਨਤ ਆ ਤੁਹਾਡੇ ਤੇ, ਜਿਨ੍ਹਾਂ ਦੀ ਇਹ ਸੋਚਣੀ, ਖਾਸ ਕਰਕੇ ਜਿਹੜੇ ਪੰਜਾਬ ਨੂੰ ਮਾੜਾ ਕਹਿੰਦੇ, ਖਾਸ ਕਰ ਸਰਦਾਰਾਂ ਨੂੰ ਤੇ ਪੱਗਾਂ ਨੂੰ ਜਿਨ੍ਹਾਂ ਨੂੰ ਚੁੱਭਦੀਆਂ ਨੇ ਨਾ, ਉਹਨਾਂ ਵਾਸਤੇ ਮੈਂ ਗੱਲ ਕਰ ਰਿਹਾ ਵਾਂ। ਤੇ ਰਹੀ ਗੱਲ ਵੀ ਵੇਖੋ, ਇੱਥੋਂ ਕਮਾ ਕੇ ਤੁਸੀਂ ਆਪਣੇ ਸਟੇਟ 'ਚ ਭੇਜਣ ਡੇ, ਆਪਣੇ ਬੱਚੇ ਪਾਲਣ ਡੇ, ਤੁਸੀਂ ਤਾਂ ਜ਼ਲੀਲ ਜੋ। ਇੱਥੋਂ ਦਾ ਰਹਿ ਕੇ ਖਾ ਕੇ ਸਾਨੂੰ ਮਾੜਾ ਕਹਿੰਦੇ, ਤੁਸੀਂ ਤਾਂ ਜ਼ਲੀਲ ਜੋ। ਸਾਡੇ ਕੋਲ ਰਹਿਣ ਡੇ, ਤੁਸੀਂ ਤਾਂ ਜ਼ਲੀਲ ਜੋ। ਇਹ ਇਲਾਕਾ ਤੁਹਾਡਾ ਨਹੀਂ ਆ, ਇਹ ਪੰਜਾਬ ਸਟੇਟ ਤੁਹਾਡੀ ਨਹੀਂ ਆ, ਠੀਕ ਆ? ਕਿਉਂਕਿ ਜੇ ਜੁੜਨਾ ਨਾ, ਇਹ ਸਾਡਾ ਕਲਚਰ ਆ, ਤੁਸੀਂ ਇਹਨਾਂ ਨਾਲ ਜੁੜ ਨਹੀਂ ਸਕਦੇ। ਸਾਡੀ ਬੋਲੀ ਬੋਲ ਕੇ ਤੁਸੀਂ ਪੰਜਾਬੀ ਨਹੀਂ ਬਣ ਸਕਦੇ, ਤੁਸੀਂ ਜੋ ਵੀ ਹੋ ਉਹੀ ਰਹਿਣਾ ਵਾ। ਇਹ ਤੁਹਾਡਾ ਸੱਭਿਆਚਾਰ ਨਹੀਂ, ਤੁਸੀਂ ਤਾਂ ਜਲੀਲ ਜੋ। ਇਹ ਤੁਹਾਡਾ ਵਿਰਸਾ ਨਹੀਂ, ਤੁਸੀਂ ਤਾਂ ਜਲੀਲ ਜੋ। ਸੋ ਇਸ ਕਰਕੇ ਇਹ ਸੋਚ ਜੇ ਰੱਖ ਕੇ ਤੁਸੀਂ ਪੰਜਾਬ ਚ ਆਉਣ ਡੇ ਜੋ ਨਾ, ਤੇ ਲਾਹਨਤ ਆ ਤੁਹਾਡੇ ਤੇ ਫਿਰ। ਗਾਲ ਕੱਢਣ ਨੂੰ ਮੈਂ ਵੀ ਕੱਢ ਸਕਦਾ, ਆਪਣੀ ਜ਼ਬਾਨ ਗੰਦੀ ਕਰ ਸਕਦਾ ਵਾਂ, ਪਰ ਨਹੀਂ, ਗੁੱਸਾ ਤੇ ਉਸ ਟਾਈਮ ਮੈਨੂੰ ਵੀ ਬਹੁਤ ਚੜ੍ਹਿਆ ਸੀ ਵੀ ਜਵਾਬ ਦੇ ਦੇਵਾਂ, ਪਰ ਮੈਨੂੰ ਜਵਾਬ ਦੇਣਾ ਨਹੀਂ ਚਾਹੁੰਦਾ, ਕਿਉਂਕਿ ਇੱਕ ਬੰਦੇ ਨੂੰ ਜਵਾਬ ਦੇ ਕੇ ਨਾ ਕੁਝ ਨਹੀਂ ਹੋ ਸਕਦਾ। ਇਹਨੂੰ 50 ਲੋਕੀ ਵੀ ਫੋਲੋ ਕਰਨਗੇ ਜਾਂ 50 ਜਾਂ 100 ਲੋਕ ਵੀ ਵੇਖ ਕੇ ਕਹਿਣਗੇ ਨਾ ਵੀ ਗੱਲ ਵਧੀਆ ਵਾ, ਐਗਰੀ ਆ, ਉਹ ਅੱਗੇ ਤੋਂ ਕਦੀ ਸਰਦਾਰਾਂ ਨੂੰ ਮਾੜਾ ਨਹੀਂ ਕਹਿਣਗੇ, ਠੀਕ ਨਹੀਂ? ਉਹ ਕਹਿੰਦੇ ਨਾ ਵੀ ਜਿਹਦੇ ਇਲਾਕੇ 'ਚ ਆਈਏ ਤੇ ਉਹਦੇ ਇਲਾਕੇ 'ਚ ਆ ਕੇ ਖੰਘੀਦਾ ਨਹੀਂ ਪੁੱਤ। ਇਸ ਕਰਕੇ ਜੇ ਤੁਹਾਡੀ ਐਡੀ ਅਣਖ ਜਾਗਦੀ ਨਾ, ਆਪਣੀ ਸਟੇਟ 'ਚ ਜਾ ਕੇ ਰਵੋ, ਉੱਥੇ ਜਾ ਕੇ ਬੱਚੇ ਪੜ੍ਹਾਓ। ਇੱਥੇ ਤੁਸੀਂ ਕੀ ਕਰਨ ਆਏ ਜੋ? ਪੰਜਾਬੀ 'ਚ ਕਹਿੰਦੇ ਨਾ ਵੀ ਇੱਥੇ ਗੂੰ ਖਾਣ ਆਇਆ, ਉਹ ਹਿਸਾਬ ਹੁੰਦਾ ਵਾ।
ਗੁੱਸਾ ਮੈਨੂੰ ਬਹੁਤ ਸੀ, ਪਰ ਫਿਰ ਮੈਂ ਆਪਣੇ ਮਨ ਨੂੰ ਸ਼ਾਂਤ ਕਰਕੇ ਗੱਲ ਦਾ ਜਵਾਬ ਦਿੱਤਾ ਵਾ। ਸੋ ਦਿਮਾਗ 'ਚ ਬਹਾਇਓ ਤੇ ਗਾਂਹ ਤੋਂ ਕਦੀ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਮਾੜਾ ਕਹਿਣਾ ਜਾਂ ਸਰਦਾਰਾਂ ਨੂੰ ਖਾਸ ਕਰ ਮਾੜਾ ਕਹਿਣਾ, ਇਹ ਕਿਸੇ ਵੀ ਪੰਜਾਬੀ ਜਾਂ ਕਿਸੇ ਵੀ ਸਿੱਖ ਨੂੰ ਮਨਜ਼ੂਰ ਨਹੀਂ ਹੈਗਾ, ਉਹਨੂੰ ਗੁੱਸਾ ਚੜ੍ਹੂਗਾ। ਕੁਝ ਲੋਕੀ ਤੇ ਚਲੋ ਗੁੱਸੇ ਆਪਣੇ ਤੇ ਕੰਟਰੋਲ ਕਰ ਲੈਂਦੇ, ਕਈ ਮੌਕੇ ਤੇ ਛਿੱਤਰ ਵਾਹ ਦਿੰਦੇ ਆ। ਇਹ ਹਰ ਕਿਸੇ ਬੰਦੇ ਲਈ ਮੈਸੇਜ ਜਿਹੜਾ ਬਾਹਰੋਂ ਇੱਥੇ ਆ ਕੇ ਪੰਜਾਬ 'ਚ ਆ ਕੇ ਰੋਟੀ ਖਾਣ ਡਿਆ ਜਾਂ ਇੱਥੇ ਰਿਹਾਇਸ਼ ਕਰਨ ਡਿਆ, ਆਪਣੇ ਬੱਚੇ ਪਾਲਣ ਡਿਆ, ਆਪਣਾ ਪਰਿਵਾਰ ਪਾਲਣ ਡਿਆ ਵਾ, ਆਪਣੀ ਜ਼ਿੰਦਗੀ ਬਤੀਤ ਕਰਨ ਡਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।